ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਸੱਤ ਅਗਸਤ ਦੋ ਹਜ਼ਾਰ ਬਾਈ ਦੀ ਗੱਲ ਹੈ। ਮਸ਼ਹੂਰ ਗੁਜਰਾਤੀ ਲੋਕ ਗਾਇਕਾ ਤੇ ਦੇਸ਼ ਵਿਦੇਸ਼ ਵਿੱਚ ਆਪਣੇ ਗਰਬੇ ਸੌਂਗਸ ਦੇ ਲਈ ਮਸ਼ਹੂਰ singer ਵਿਸ਼ਾਲੀ ਬਲਸਾਰਾ ਦੁਪਹਿਰੇ ਪਤੀ ਨੂੰ ਇਹ ਕਹਿ ਕੇ ਨਿਕਲੀ ਸੀ ਕਿ ਉਹ ਜ਼ਰੂਰੀ ਕੰਮ ਤੋਂ ਜਾ ਰਹੀ ਹੈ, ਕੁਝ ਹੀ ਦੇਰ ਵਿੱਚ ਪਰਤ ਆਏਗੀ। ਉਸ ਨੂੰ ਘਰ ਤੋਂ ਗਏ ਹੋਏ ਪਹਿਲਾਂ ਇੱਕ ਘੰਟਾ ਬੀਤਿਆ, ਫਿਰ ਦੋ, ਪਰ ਉਹ ਨਹੀਂ ਆਏ। ਫਿਕਰਮੰਦ ਪਤੀ ਨੇ ਜਦੋਂ ਉਸ ਨੂੰ ਕਾਲ ਕੀਤਾ ਤਾਂ ਉਸ ਦਾ ਫੋਨ ਬੰਦ ਸੀ। ਇਸ ਤੋਂ ਪਹਿਲਾਂ ਕਦੀ ਅਜਿਹਾ ਨਹੀਂ ਹੋਇਆ ਸੀ ਕਿ ਵਿਸ਼ਾਲੀ ਦੱਸੇ ਗਏ ਵਕਤ ਤੇ ਨਾ ਪਰਤੀ ਹੋਵੇ ਜਾਂ ਉਸ ਦਾ ਨੰਬਰ ਬੰਦ ਹੋਵੇ। ਹਾਲਾਤ ਸ਼ੱਕੀ ਲੱਗਣ ਤੇ ਵਿਸ਼ਾਲੀ ਦੇ ਪਤੀ ਹਿਤੇਸ਼ ਨੇ ਤੁਰੰਤ ਨਜ਼ਦੀਕੀ ਪੁਲਿਸ ਸਟੇਸ਼ਨ ਵਿੱਚ ਪਤਨੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਾਈ। ਕੁਝ ਘੰਟਿਆਂ ਬਾਅਦ ਵਿਸ਼ਾਲੀ ਮਿਲੀ ਜ਼ਰੂਰ, ਪਰ ਉਸ ਦੇ ਸਾਹ ਥੰਮ ਚੁੱਕੇ ਸਨ। ਉਸ ਦੀ ਹੱਤਿਆ ਹੋਈ ਸੀ ਅਤੇ ਕਾਤਲ ਕੋਈ ਹੋਰ ਨਹੀਂ ਬਲਕਿ ਕੋਈ ਆਪਣਾ ਹੀ ਸੀ। ਸਤਾਈ ਅਗਸਤ ਦੋ ਹਜ਼ਾਰ ਬਾਈ ਨੂੰ ਵਿਸ਼ਾਲੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਹੋਈ ਸੀ। ਅਗਲੇ ਦਿਨ ਅਠਾਈ ਅਗਸਤ ਨੂੰ ਖਬਰ ਮਿਲੀ ਕਿ ਵਲਸਾੜ ਦੇ ਬਾਹਰੀ ਇਲਾਕੇ ਦੀ ਖੰਡਰ ਹੋ ਚੁੱਕੀ ਹੀਰੇ ਦੀ ਫੈਕਟਰੀ ਦੇ ਕੋਲ ਇੱਕ ਨੀਲੇ ਰੰਗ ਦੀ ਕਾਰ ਮਿਲੀ। ਪੁਲਿਸ ਜਾਂਚ ਦੇ ਲਈ ਜਿਵੇਂ ਹੀ ਉਸ ਖੰਡਰ ਵਿੱਚ ਪਹੁੰਚੀ ਤਾਂ ਦੇਖਿਆ ਕਿ ਕਾਰ ਦੀ ਪਿਛਲੀ ਸੀਟ ਤੇ ਇੱਕ ਲਾਸ਼ ਸੀ। ਜਦੋਂ ਉਸ ਅਣਜਾਣ ਲਾਸ਼ ਦਾ ਹੁਲੀਆ ਗੁੰਮਸ਼ੁਦਾ ਵਿਸ਼ਾਲੀ ਨਾਲ ਮਿਲਾਇਆ ਗਿਆ ਤਾਂ ਪੂਰਾ ਮਾਮਲਾ ਸਾਫ਼ ਹੋ ਗਿਆ। ਉਹ ਲਾਸ਼ ਚੌਂਤੀ ਸਾਲ ਦੀ ਵਿਸ਼ਾਲੀ ਦੀ ਹੀ ਸੀ। ਉਸ ਦੇ ਸਰੀਰ ਤੇ ਕੋਈ ਜ਼ਖਮ ਨਹੀਂ ਸੀ, ਪਰ ਉਸ ਦੇ ਸਾਹ ਥੰਮ ਚੁੱਕੇ ਸਨ। ਪੁਲਿਸ ਨੇ ਇਸ ਹਾਈ ਪ੍ਰੋਫਾਈਲ ਕੇਸ ਦੀ ਜਾਂਚ ਅੱਗੇ ਵਧਾਉਂਦਿਆਂ ਹੋਇਆਂ ਲਾਸ਼ ਪੋਸਟਮਾਰਟਮ ਦੇ ਲਈ ਭੇਜੀ ਅਤੇ ਅੱਠ ਵੱਖ-ਵੱਖ ਟੀਮਾਂ ਬਣਾ ਕੇ ਉਹਨਾਂ ਦੇ ਕਾਤਲ ਦੀ ਤਲਾਸ਼ ਸ਼ੁਰੂ ਕਰ ਦਿੱਤੀ। ਪੋਸਟਮਾਰਟਮ ਰਿਪੋਰਟ ਦੇ ਅਨੁਸਾਰ ਵਿਸ਼ਾਲੀ ਦੀ ਹੱਤਿਆ ਗਲਾ ਦਬਾ ਕੇ ਕੀਤੀ ਗਈ ਸੀ। ਜਿਸ ਦਿਨ ਉਹ ਘਰੋਂ ਨਿਕਲੀ ਸੀ, ਉਸ ਦੀ ਮੌਤ ਉਸ ਦੇ ਕੁਝ ਘੰਟਿਆਂ ਬਾਅਦ ਹੀ ਹੋ ਗਈ ਸੀ। ਜਾਂਚ ਵਿੱਚ ਸਾਹਮਣੇ ਆਇਆ ਕਿ ਵਿਸ਼ਾਲੀ ਦਾ ਹਿਤੇਸ਼ ਨਾਲ ਵਿਆਹ ਸਾਲ ਦੋ ਹਜ਼ਾਰ ਗਿਆਰਾਂ ਵਿੱਚ ਹੋਇਆ ਸੀ। ਇਸ ਵਿਆਹ ਤੋਂ ਕਪਲ ਨੂੰ ਇੱਕ ਧੀ ਵੀ ਸੀ, ਪਰ ਇਸ ਤੋਂ ਪਹਿਲਾਂ ਹੀ ਹਿਤੇਸ਼ ਇੱਕ ਵਿਆਹ ਕਰ ਚੁੱਕਾ ਸੀ। ਪਿਛਲੇ ਵਿਆਹ ਤੋਂ ਵੀ ਉਸ ਨੂੰ ਇੱਕ ਧੀ ਸੀ। ਵਿਸ਼ਾਲੀ ਆਪਣੇ ਘਰੋਂ ਹੀਰੇ ਦੀ ਇੱਕ ਖੰਡਰ ਫੈਕਟਰੀ ਤੱਕ ਕਿਵੇਂ ਪਹੁੰਚੀ, ਇਹ ਜਾਣਨ ਦੇ ਲਈ ਪੁਲਿਸ ਨੇ ਸੀਸੀਟੀਵੀ ਕੈਮਰਾਸ ਤੇ ਟੈਕਨੀਕਲ ਸਰਵੇਲਾਂਸ ਦੀ ਮਦਦ ਲਈ। ਵਿਸ਼ਾਲੀ ਨੂੰ ਟਰੇਸ ਕਰਨ ਦੇ ਲਈ ਸ਼ਹਿਰ ਭਰ ਵਿੱਚ ਸੌ ਤੋਂ ਜ਼ਿਆਦਾ ਕੈਮਰਿਆਂ ਦੀ ਫੁਟੇਜ ਕੱਢੀ ਗਈ। ਪੁਲਿਸ ਦੀ ਇਹ ਕੋਸ਼ਿਸ਼ ਕਾਰਗਰ ਵੀ ਸਾਬਤ ਹੋਈ। ਇੱਕ ਫੁਟੇਜ ਵਿੱਚ ਵਿਸ਼ਾਲੀ ਨੂੰ ਉਸ ਦੀ ਕਰੀਬੀ ਦੋਸਤ ਬਬਿਤਾ ਕੌਸ਼ਿਕ ਦੇ ਨਾਲ ਦੇਖਿਆ ਗਿਆ। ਜਦੋਂ ਬਬਿਤਾ ਨਾਲ ਜੁੜੀਆਂ ਜਾਣਕਾਰੀਆਂ ਜੁਟਾਈਆਂ ਗਈਆਂ ਤਾਂ ਉਸ ਦੀ ਮੋਬਾਈਲ ਲੋਕੇਸ਼ਨ ਉਸ ਨੈਟਵਰਕ ਟਾਵਰ ਦੇ ਆਸ-ਪਾਸ ਹੀ ਸੀ ਜਿੱਥੇ ਵਿਸ਼ਾਲੀ ਦੀ ਮ੍ਰਿਤਕ ਦੇਹ ਮਿਲੀ ਸੀ। ਪੁਲਿਸ ਨੂੰ ਸ਼ੱਕ ਸੀ ਕਿ ਹੋਵੇ ਨਾ ਹੋਵੇ ਬਬਿਤਾ ਕੁਝ ਜ਼ਰੂਰ ਜਾਣਦੀ ਹੈ। ਪੁਲਿਸ ਨੇ ਉਸ ਤੋਂ ਪੁੱਛਤਾਛ ਕਰਨੀ ਸੀ, ਪਰ ਪਤਾ ਲੱਗਿਆ ਕਿ ਉਹ ਅੱਠ ਮਹੀਨੇ ਦੀ ਗਰਭਵਤੀ ਹੈ। ਸੋ ਇਹਨਾਂ ਰਿਸਪੈਕਟਡ ਪਹਿਲੂਆਂ ਦੇ ਮੱਦੇਨਜ਼ਰ ਪੁਲਿਸ ਉਸ ਤੋਂ ਪੁੱਛਤਾਛ ਕਰਨ ਦੇ ਲਈ ਹਿਚਕਿਚਾ ਰਹੀ ਸੀ। ਉਸ ਨੂੰ ਡਰ ਸੀ ਕਿ ਕਿਤੇ ਸਵਾਲ ਜਵਾਬ ਦੇ ਵਿੱਚ ਉਸ ਦੀ ਤਬੀਅਤ ਵਿਗੜ ਗਈ ਤਾਂ ਪੁਲਿਸ ਦੀ ਥੂ-ਥੂ ਹੋ ਜਾਏਗੀ। ਪਰ ਪੁਲਿਸ ਦੇ ਲਈ ਪੁੱਛਤਾਛ ਕਰਨਾ ਬੇਹੱਦ ਜ਼ਰੂਰੀ ਸੀ, ਕਿਉਂਕਿ ਪੁਲਿਸ ਨੂੰ ਵਿਸ਼ਾਲੀ ਦੀ ਦੋਸਤ ਬਬਿਤਾ ਤੇ ਕਾਫੀ ਸ਼ੱਕ ਸੀ। ਆਖਰਕਾਰ ਬਬਿਤਾ ਤੋਂ ਪੁੱਛਤਾਛ ਕਰਨ ਦੇ ਲਈ ਪੁਲਿਸ ਨੇ ਐਕਸਪਰਟ ਡਾਕਟਰਸ ਦੀ ਇੱਕ ਟੀਮ ਤਿਆਰ ਕੀਤੀ। ਪੁਲਿਸ ਡਾਕਟਰਸ ਦੇ ਨਾਲ ਬਬਿਤਾ ਦੇ ਘਰ ਪਹੁੰਚੀ। ਜਦੋਂ ਉਸ ਨੂੰ ਦੱਸਿਆ ਗਿਆ ਕਿ ਉਸ ਦੀ ਦੋਸਤ ਵਿਸ਼ਾਲੀ ਦੀ ਹੱਤਿਆ ਹੋ ਗਈ ਹੈ ਤਾਂ ਉਹ ਕਾਫੀ ਘਬਰਾ ਗਈ। ਪਹਿਲਾਂ ਤਾਂ ਬਬਿਤਾ ਨੇ ਇਸ ਬਾਰੇ ਵਿੱਚ ਗੱਲ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ, ਪਰ ਜਦੋਂ ਬਾਅਦ ਵਿੱਚ ਉਸ ਨੂੰ ਤਸੱਲੀ ਦਿੱਤੀ ਗਈ ਕਿ ਡਾਕਟਰਸ ਉਹਨਾਂ ਦੀ ਹੈਲਥ ਤੇ ਬਰੀਕੀ ਨਾਲ ਨਜ਼ਰ ਰੱਖਣਗੇ ਤਾਂ ਉਹ ਰਾਜ਼ੀ ਵੀ ਹੋ ਗਈ। ਪੁਲਿਸ ਨੇ ਬਬਿਤਾ ਨੂੰ ਉਹ ਸਾਰੇ ਸਬੂਤ ਦਿਖਾਏ ਜੋ ਇਹ ਸਾਬਤ ਕਰ ਰਹੇ ਸਨ ਕਿ ਆਖਰੀ ਵਾਰ ਬਬਿਤਾ ਨੇ ਵਿਸ਼ਾਲੀ ਨਾਲ ਮੁਲਾਕਾਤ ਕੀਤੀ ਸੀ।
ਪੁੱਛਤਾਛ ਵਿੱਚ ਬਬਿਤਾ ਨੇ ਇਹ ਤਾਂ ਕਬੂਲ ਕੀਤਾ ਕਿ ਉਹ ਉਸ ਦਿਨ ਵਿਸ਼ਾਲੀ ਨਾਲ ਮਿਲੀ ਸੀ, ਪਰ ਉਸਨੇ ਇਹ ਵੀ ਕਿਹਾ ਕਿ ਉਸ ਦਿਨ ਵਿਸ਼ਾਲੀ ਦੇ ਨਾਲ ਦੋ ਲੋਕ ਹੋਰ ਸਨ ਜਿਨ੍ਹਾਂ ਦੇ ਚਿਹਰੇ ਉਸ ਨੂੰ ਯਾਦ ਨੇ। ਇਹ ਸੁਣ ਕੇ ਪੁਲਿਸ ਨੇ ਬਬਿਤਾ ਨੂੰ ਕੁਝ ਸ਼ੱਕੀ ਲੋਕਾਂ ਦੀਆਂ ਤਸਵੀਰਾਂ ਦਿਖਾਈਆਂ। ਉਹਨਾਂ ਤਸਵੀਰਾਂ ਵਿੱਚੋਂ ਇੱਕ ਤਸਵੀਰ ਦੀ ਪਛਾਣ ਬਬਿਤਾ ਨੇ ਉਸ ਸ਼ਖਸ ਦੇ ਰੂਪ ਵਿੱਚ ਕੀਤੀ ਜੋ ਉਸ ਦਿਨ ਵਿਸ਼ਾਲੀ ਦੇ ਨਾਲ ਸੀ। ਸ਼ੱਕੀ ਦੀ ਪਛਾਣ ਕਰਨ ਨਾਲ ਬਬਿਤਾ ਤੇ ਪੁਲਿਸ ਦਾ ਸ਼ੱਕ ਹੋਰ ਪੁਖਤਾ ਹੋ ਗਿਆ। ਦਰਅਸਲ ਪੁਲਿਸ ਦੀ ਇਹ ਇੱਕ ਚਾਲ ਸੀ। ਜਿਨ੍ਹਾਂ ਸ਼ੱਕੀਆਂ ਦੀ ਤਸਵੀਰਾਂ ਬਬਿਤਾ ਨੂੰ ਦਿਖਾਈਆਂ ਗਈਆਂ ਸਨ, ਉਹ ਅਸਲੀ ਨਹੀਂ ਸਨ। ਪੁਲਿਸ ਨੇ ਬਬਿਤਾ ਦੇ ਸਾਹਮਣੇ ਅਜਿਹੇ ਲੋਕਾਂ ਦੀਆਂ ਤਸਵੀਰਾਂ ਰੱਖੀਆਂ ਸਨ ਜਿਨ੍ਹਾਂ ਦਾ ਇਸ ਕੇਸ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਸੀ। ਬਬਿਤਾ ਦੇ ਝੂਠੇ ਬਿਆਨ ਦੇ ਬਾਅਦ ਪੁਲਿਸ ਨੇ ਉਸ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ। ਇਸ ਦੇ ਬਾਅਦ ਮਹਿਲਾ ਪੁਲਿਸ ਮੁਲਾਜ਼ਮਾਂ ਨੇ ਜਦੋਂ ਬਬਿਤਾ ਤੋਂ ਸਖਤੀ ਨਾਲ ਪੁੱਛਤਾਛ ਕੀਤੀ ਤਾਂ ਉਸਨੇ ਪੂਰਾ ਜੁਰਮ ਕਬੂਲ ਕਰ ਲਿਆ। ਇਹ ਕਹਾਣੀ ਸੀ ਪੱਚੀ ਲੱਖ ਰੁਪਏ ਅਤੇ ਦੋਸਤੀ ਦੀ। ਕਰੀਬ ਦੋ ਸਾਲ ਪਹਿਲਾਂ ਵਿਸ਼ਾਲੀ ਦੀ ਮੁਲਾਕਾਤ ਬਬਿਤਾ ਨਾਲ ਹੋਈ ਸੀ। ਵਕਤ ਦੇ ਨਾਲ-ਨਾਲ ਦੋਵਾਂ ਵਿੱਚ ਗਹਿਰੀ ਦੋਸਤੀ ਹੋ ਗਈ। ਜਿੱਥੇ ਇੱਕ ਪਾਸੇ ਵਿਸ਼ਾਲੀ ਆਪਣੇ ਨੈਸ਼ਨਲ ਤੇ ਇੰਟਰਨੈਸ਼ਨਲ ਸ਼ੋਜ਼ ਦੇ ਨਾਲ ਮੋਟੀ ਕਮਾਈ ਕਰ ਰਹੀ ਸੀ, ਉੱਥੇ ਹੀ ਬਬਿਤਾ ਦੀ ਮਾਲੀ ਸਥਿਤੀ ਕੁਝ ਠੀਕ ਨਹੀਂ ਸੀ। ਇੱਕ ਵਾਰ ਬਬਿਤਾ ਨੂੰ ਪੈਸਿਆਂ ਦੀ ਲੋੜ ਪਈ ਤਾਂ ਉਸਨੇ ਦੋਸਤ ਵਿਸ਼ਾਲੀ ਤੋਂ ਮਦਦ ਮੰਗੀ। ਗੱਲ ਲੱਖਾਂ ਦੀ ਸੀ ਤਾਂ ਵਿਸ਼ਾਲੀ ਨੇ ਉਸ ਨੂੰ ਵਿਆਜ ਤੇ ਪੈਸੇ ਉਧਾਰ ਦੇ ਦਿੱਤੇ। ਬਬਿਤਾ ਇੱਕ ਉਧਾਰ ਚੁਕਾ ਪਾਉਂਦੀ, ਉਸ ਤੋਂ ਪਹਿਲਾਂ ਹੀ ਹੋਰ ਉਧਾਰ ਲੈ ਲਿਆ ਕਰਦੀ ਸੀ। ਸਮੇਂ ਦੇ ਨਾਲ ਉਸ ਤੇ ਪੱਚੀ ਲੱਖ ਰੁਪਏ ਦੀ ਉਧਾਰੀ ਹੋ ਗਈ। ਹਰ ਮਹੀਨੇ ਉਸ ਨੂੰ ਵਿਆਜ ਦੇਣਾ ਪੈ ਰਿਹਾ ਸੀ ਅਤੇ ਉਧਾਰੀ ਵੱਧਦੀ ਜਾ ਰਹੀ ਸੀ। ਕੁਝ ਮਹੀਨਿਆਂ ਪਹਿਲਾਂ ਤੋਂ ਵਿਸ਼ਾਲੀ ਵੀ ਲਗਾਤਾਰ ਉਹਨਾਂ ਪੈਸਿਆਂ ਨੂੰ ਵਾਪਸ ਕਰਨ ਦਾ ਦਬਾਅ ਬਣਾ ਰਹੀ ਸੀ। ਬਬਿਤਾ ਥੋੜੇ-ਥੋੜੇ ਦਿਨਾਂ ਦੀ ਮੋਹਲਤ ਮੰਗ ਰਹੀ ਸੀ, ਪਰ ਵਕਤ ਆਉਣ ਤੇ ਉਹ ਅੱਗੇ ਦੀਆਂ ਡੇਟਸ ਦੇ ਦਿੰਦੀ ਹੁੰਦੀ ਸੀ। ਜਦੋਂ ਵਿਸ਼ਾਲੀ ਨੇ ਉਸ ਨੂੰ ਆਖਰੀ ਵਾਰਨਿੰਗ ਦਿੱਤੀ ਤਾਂ ਬਬਿਤਾ ਨੇ ਉਸ ਨੂੰ ਖਤਮ ਕਰਨ ਦੀ ਸਾਜ਼ਿਸ਼ ਰਚ ਦਿੱਤੀ। ਬਬਿਤਾ ਨੇ ਇੱਕ ਸੋਸ਼ਲ ਨੈਟਵਰਕਿੰਗ ਸਾਈਟ ਜ਼ਰੀਏ ਦੋ ਲੋਕਾਂ ਨਾਲ ਸੰਪਰਕ ਕੀਤਾ ਜੋ ਸੁਪਾਰੀ ਲੈਣ ਦਾ ਕੰਮ ਕਰਦੇ ਸਨ। ਉਸ ਨੇ ਚੈਟ ਵਿੱਚ ਹੀ ਵਿਸ਼ਾਲੀ ਨੂੰ ਖਤਮ ਕਰਨ ਦਾ ਪਲਾਨ ਬਣਾਇਆ ਸੀ, ਜਿਸ ਦੇ ਲਈ ਅੱਠ ਲੱਖ ਰੁਪਏ ਦੇਣ ਦਾ ਵਾਅਦਾ ਕੀਤਾ ਸੀ। ਸਤਾਈ ਅਗਸਤ ਦੋ ਹਜ਼ਾਰ ਬਾਈ ਬਬਿਤਾ ਨੇ ਸਵੇਰੇ ਵਿਸ਼ਾਲੀ ਨੂੰ ਕਾਲ ਕਰਕੇ ਕਿਹਾ ਕਿ ਉਹ ਅੱਜ ਉਸ ਤੋਂ ਪੂਰੇ ਪੈਸੇ ਪਰਤਾਉਣਾ ਚਾਹੁੰਦੀ ਹੈ। ਰਕਮ ਵੱਡੀ ਸੀ ਤਾਂ ਬਬਿਤਾ ਨੇ ਕਿਹਾ ਕਿ ਉਹ ਕਿਸੇ ਸੁੰਨਸਾਨ ਜਗ੍ਹਾ ਮਿਲੇ ਜਿੱਥੇ ਉਹ ਤਸੱਲੀ ਨਾਲ ਪੈਸੇ ਗਿਣ ਵੀ ਸਕੇ। ਦੋਨਾਂ ਨੇ ਮੁਲਾਕਾਤ ਦੇ ਲਈ ਹੀਰੇ ਦੀ ਪੁਰਾਣੀ ਫੈਕਟਰੀ ਦੇ ਕੋਲ ਟਿਕਾਣਾ ਚੁਣਿਆ। ਉਸ ਦਿਨ ਬਬਿਤਾ ਆਪਣੀ ਸਕੂਟੀ ਤੋਂ ਘਰੋਂ ਨਿਕਲੀ ਸੀ। ਹੀਰੇ ਦੀ ਫੈਕਟਰੀ ਤੋਂ ਕੁਝ ਕਿਲੋਮੀਟਰ ਪਹਿਲਾਂ ਉਸਨੇ ਆਪਣੀ ਸਕੂਟੀ ਪਾਰਕ ਕੀਤੀ ਅਤੇ ਫਿਰ ਆਟੋ ਕਰਕੇ ਫੈਕਟਰੀ ਤੱਕ ਪਹੁੰਚੀ। ਦੱਸੇ ਹੋਏ ਵਕਤ ਅਤੇ ਜਗ੍ਹਾ ਤੇ ਦੋ ਸੁਪਾਰੀ ਕਿਲਰਸ ਪਹਿਲਾਂ ਤੋਂ ਪਹੁੰਚ ਚੁੱਕੇ ਸਨ। ਕੁਝ ਦੇਰ ਬਾਅਦ ਵਿਸ਼ਾਲੀ ਵੀ ਆਪਣੀ ਕਾਰ ਥਾਣੀ ਉੱਥੇ ਪਹੁੰਚ ਗਈ। ਕੁਝ ਦੇਰ ਬਬਿਤਾ ਨੇ ਗੱਲਾਂ ਵਿੱਚ ਵਿਸ਼ਾਲੀ ਦਾ ਧਿਆਨ ਇੱਧਰ-ਉੱਧਰ ਕੀਤਾ ਤੇ ਉਸੇ ਦੌਰਾਨ ਸੁਪਾਰੀ ਕਿਲਰਸ ਨੇ ਉਸ ਦਾ ਗਲਾ ਦਬਾ ਕੇ ਉਸ ਦੀ ਹੱਤਿਆ ਕਰ ਦਿੱਤੀ। ਤਿੰਨਾਂ ਨੇ ਵਿਸ਼ਾਲੀ ਦੀ ਮ੍ਰਿਤਕ ਦੇਹ ਕਾਰ ਵਿੱਚ ਪਾਈ ਅਤੇ ਗੱਡੀ ਚਲਾ ਕੇ ਨਦੀ ਦੇ ਕੋਲ ਪਾਰਕ ਕਰ ਦਿੱਤੀ। ਜਦੋਂ ਮਾਮਲੇ ਦਾ ਖੁਲਾਸਾ ਹੋਇਆ ਤੇ ਵਿਸ਼ਾਲੀ ਦੇ ਪਤੀ ਹਿਤੇਸ਼ ਹੈਰਾਨ ਰਹਿ ਗਏ, ਕਿਉਂਕਿ ਉਹਨਾਂ ਨੂੰ ਇਸ ਗੱਲ ਦੀ ਜਾਣਕਾਰੀ ਤੱਕ ਨਹੀਂ ਸੀ ਕਿ ਉਹਨਾਂ ਦੀ ਪਤਨੀ ਨੇ ਆਪਣੀ ਦੋਸਤ ਨੂੰ ਪੱਚੀ ਲੱਖ ਰੁਪਏ ਉਧਾਰ ਦਿੱਤੇ ਨੇ। ਉਥੇ ਦੂਜੇ ਪਾਸੇ ਵਿਸ਼ਾਲੀ ਨੇ ਉਸ ਦਿਨ ਘਰ ਤੋਂ ਨਿਕਲਦਿਆਂ ਹੋਇਆਂ ਵੀ ਨਹੀਂ ਦੱਸਿਆ ਸੀ ਕਿ ਉਹ ਦੋਸਤ ਬਬਿਤਾ ਨਾਲ ਮਿਲਣ ਨਿਕਲੀ ਹੈ। ਇਹ ਕਦੀ ਸਾਫ਼ ਨਹੀਂ ਹੋ ਸਕਿਆ ਕਿ ਆਖਰ ਕਿਉਂ ਵਿਸ਼ਾਲੀ ਨੇ ਇਹ ਗੱਲ ਪਤੀ ਤੋਂ ਲੁਕਾ ਕੇ ਰੱਖੀ।
ਹੱਤਿਆ ਦੇ ਇੱਕ ਮਹੀਨੇ ਬਾਅਦ ਪੁਲਿਸ ਨੇ ਦੋ ਵਿੱਚੋਂ ਇੱਕ ਸੁਪਾਰੀ ਕਿਲਰ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਇੱਕ ਅਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਦੂਰ ਹੈ। ਇਹ ਲਾਸਟ ਇਨਫੋਰਮੇਸ਼ਨ ਦੇ ਮੁਤਾਬਕ ਤੁਹਾਨੂੰ ਦੱਸ ਰਹੇ ਹਾਂ। ਬਹੁਤ ਲੋਕ ਦੋਸਤੀ ਨੂੰ ਖੂਨ ਦੇ ਰਿਸ਼ਤਿਆਂ ਤੋਂ ਵੀ ਉੱਪਰ ਮੰਨਦੇ ਨੇ ਤੇ ਬਹੁਤ ਵਾਰ ਦੋਸਤੀ ਖੂਨ ਦੇ ਰਿਸ਼ਤਿਆਂ ਤੋਂ ਉੱਪਰ ਹੋ ਵੀ ਜਾਂਦੀ ਹੈ, ਹੁੰਦੀ ਵੀ ਹੈ। ਕਿਸੇ ਆਪਣੇ ਤੇ ਸ਼ੱਕ ਕਰਨਾ ਠੀਕ ਨਹੀਂ ਲੱਗਦਾ ਨਾ, ਮਨ ਹੀ ਨਹੀਂ ਮੰਨਦਾ। ਪਰ ਆਪਣਿਆਂ ਵੱਲੋਂ ਕੀਤਾ ਇਹ ਸਭ ਇੰਨੀ ਜ਼ਰੂਰ ਸਲਾਹ ਦੇ ਜਾਂਦਾ ਹੈ ਕਿ ਆਪਣੀਆਂ ਸੈਂਸਸ ਖੋਲ ਕੇ ਰੱਖੀਏ, ਕੀ ਪਤਾ ਕਿੱਥੇ ਕੋਈ ਤਾਕ ਲਗਾ ਕੇ ਬੈਠਾ ਹੋਵੇ। ਇਸੇ ਕਰਕੇ ਕਹਿੰਨੀ ਆ, ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ।